ਕੀ ਆ ਇਹ? ਬੋਲ, ਬਿਆਨ ਦੇ ਤੂੰ, ਕੀ ਆ ਇਹ?
ਦਾਰੂ ਹੈ।
ਫੇਰ?
ਦਾਰੂ ਦੁਨੀਆ
ਪੀ ਕੇ ਚੱਲਦੇ ਆ, ਪੀ ਕੇ ਚੱਲਦੇ ਹੋ?
ਮੈਂ ਜੀ ਇੱਧਰ ਸਾਡੇ ਪਾਪਾ ਜਾ ਰਹੇ ਸੀ, ਤੁਸੀਂ ਚੱਤ ਨਹੀਂ ਕਰਦੇ ਸੀ, ਤੁਹਾਨੂੰ ਪਤਾ ਨਹੀਂ ਸੀ। ਅੱਜ ਸਾਡੇ ਚੱਤ ਪਾਪਾ ਚੱਤ ਲੈਂਦੇ, ਬਾਅਦ ਚ ਨਹੀਂ ਜਾਂਦੇ। ਜੇ ਤੁਹਾਡੇ ਪਾਪਾ ਮੁੱਕ ਜਾਂਦੇ, ਤੁਹਾਨੂੰ ਜਿੰਨਾ ਦੋਸ਼ ਲੱਗਦਾ ਤੁਸੀਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ News Time Patran. ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਅਸੀਂ ਖੜ੍ਹੇ ਹਾਂ ਬਲਾਕ ਪਾਤੜਾਂ ਦੇ ਪਿੰਡ ਦਫ਼ਤਰੀ ਵਾਲਾ ਦੇ ਵਿੱਚ, ਜਿੱਥੇ ਪਿੰਡ ਦੇ ਲੋਕਾਂ ਵੱਲੋਂ ਇਕੱਠੇ ਹੋ ਕੇ ਇੱਕ ਮਿੱਟੀ ਦੀਆਂ ਭਰ ਕੇ ਜਾ ਰਹੀਆਂ ਟਰਾਲੀਆਂ ਨੂੰ ਰੋਕਿਆ ਗਿਆ ਸੀਗਾ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਕੰਮ ਆ ਜਿਹੜਾ ਉਹ ਰਾਤ ਦੇ ਹਨੇਰੇ ਦੇ ਵਿੱਚ ਕਈ ਲੋਕਾਂ ਵੱਲੋਂ ਜਿਹੜਾ ਪਿਛਲੇ ਦਿਨਾਂ ਤੋਂ ਚੱਲ ਰਿਹਾ ਤੇ ਇਹ ਨਜਾਇਜ਼ ਧੰਦਾ ਕੀਤਾ ਜਾ ਰਿਹਾ। ਇਹਨਾਂ ਟਰਾਲੀਆਂ ਦੇ ਨਾਲ ਪਿਛਲੇ ਦਿਨੀ ਅ, ਜਿਹੜਾ ਇੱਕ ਇੱਥੇ ਨੌਜਵਾਨ ਦੀ ਮੌਤ ਵੀ ਹੋ ਚੁੱਕੀ ਹੈ। ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਚੱਠਾ ਹੈ ਜੀ, ਮੈਂ ਸਰਪੰਚ ਹਾਂ ਗ੍ਰਾਮ ਪੰਚਾਇਤ ਦਫ਼ਤਰੀ ਵਾਲਾ।
ਹਾਂਜੀ, ਇਹ ਕੀ ਮਾਮਲਾ ਇਹ ਜਿਹੜਾ ਟਰਾਲੀਆਂ ਨੂੰ ਰੋਕਿਆ ਗਿਆ, ਪਿੰਡ ਦੇ ਲੋਕ ਇਕੱਠੇ ਹੋਏ ਆ, ਤਾਂ ਕੀ ਚੱਕਰ ਕੀ ਹੈ ਸਰ?
ਇਹ ਨਜਾਇਜ਼ ਮਾਈਨਿੰਗ ਹੁੰਦੀ ਹੈ ਜੀ। ਧੂੜ ਪਿੰਡੋਂ ਭਰ ਕੇ ਆਉਂਦੀਆਂ ਨੇ, ਹਰਿਆਣਾ ਸਟੇਟ ਦੇ ਕੈਥਲ ਦੇ ਲਾਗੇ ਪਿੰਡਾਂ ਨੂੰ ਜਾਂਦੀਆਂ ਨੇ ਅਤੇ ਓਵਰਲੋਡ ਵੇਟ ਹੁੰਦਾ ਇਹਨਾਂ ਦਾ। ਹਰ ਸਮੇਂ ਦੇ ਅਗਲੇ ਟਾਇਰ ਨਹੀਂ ਲੱਗਦੇ ਟਰੈਕਟਰ ਦੇ ਨਾਲ, ਜਦੋਂ ਜੇ ਚੱਲਦੀਆਂ ਨੇ ਹੈਵੀ ਵੇਟ ਹੋ ਜਾਂਦੀਆਂ ਨੇ ਨਾ, ਟਾਇਰ ਅਗਲੇ ਲੱਗਦੇ ਨੇ। ਕੋਈ ਵੀ ਅਣਸੁਖਾਵੀਂ ਘਟਨਾ ਹੋਣ ਦਾ ਡਰ ਬਣਿਆ ਰਹਿੰਦਾ ਹਮੇਸ਼ਾ। ਪਹਿਲਾਂ ਵੀ ਸਾਡੇ ਪਿੰਡ ਦੇ ਇੱਕ ਨੌਜਵਾਨ ਗੁਰਜੰਟ ਸਿੰਘ, ਧਰਮਿੰਦਰ ਸਿੰਘ, ਜੋ ਪੰਚਾਇਤ ਮੈਂਬਰ ਵੀ ਨੇ, ਉਹਨਾਂ ਦੀ ਵੀ ਇਸ ਹਾਦਸੇ 'ਚ ਡੈਥ ਹੋ ਚੁੱਕੀ ਹੈ। ਕਾਫੀ ਘਰ ਲੱਗ ਗਿਆ, ਗਰੀਬ ਘਰ ਨਾਲ ਬਿਲੋਂਗ ਕਰਦਾ ਸੀ, ਪਰ ਹਜੇ ਤੱਕ ਕੋਈ ਇਨਸਾਫ ਨਹੀਂ, ਕੋਈ ਕਲੇਮ ਨਹੀਂ ਹੈ। ਉੱਧਰਲੇ ਪਾਸੇ ਹਜੇ ਕੋਈ ਨਹੀਂ ਹੋ ਰਿਹਾ ਕੁਛ ਨਹੀਂ, ਗੌਰਮੈਂਟ ਵੱਲੋਂ ਕੁਛ ਨਹੀਂ ਕੀਤਾ ਜਾ ਰਿਹਾ ਇਸ ਬਾਰੇ।
ਕਿੰਨੇ ਕੁ ਦਿਨ ਹੋ ਗਏ ਉਹ ਨੌਜਵਾਨ ਦੀ ਮੌਤ ਹੋਈ ਨੂੰ, ਤੋਂ ਕਿਹੜੀਆਂ ਟਰਾਲੀਆਂ ਸੀਗੀਆਂ, ਉਹ ਕਿੱਧਰ ਜਾ ਰਹੀਆਂ ਸੀ?
ਇਹ ਹੋ ਗਏ ਜੀ ਤੀਹ ਤਰੀਕ ਨੂੰ, ਵੀਹ ਤਰੀਕ ਨੂੰ ਐਕਸੀਡੈਂਟ ਹੋਇਆ ਸੀ ਜੀ, ਜੁਲਾਈ ਨੂੰ। ਇੱਕ ਮਹੀਨਾ ਲਗਭਗ ਉਹ ਹਸਪੀਟਲ ਰਿਹਾ। ਪੰਦਰਾਂ ਵੀਹ ਲੱਖ ਰੁਪਏ ਘਰਦਿਆਂ ਦਾ ਲੱਗ ਗਿਆ। ਇੱਧਰੋਂ ਉੱਧਰੋਂ ਫੜ ਕੇ ਰਿਸ਼ਤੇਦਾਰਾਂ ਤੋਂ ਇਕੱਠੇ ਕਰਕੇ ਪੈਸੇ ਦਿੱਤੇ ਗਏ ਨੇ। ਕਰਜ਼ਈ ਹੋ ਗਿਆ ਪਰਿਵਾਰ ਕਾਫੀ। ਇਹ ਟਰੈਲੀਆਂ ਧੂੜ ਤੋਂ ਭਰ ਕੇ ਹਰਿਆਣੇ 'ਚ ਜਾਂਦੀਆਂ ਨੇ ਜੀ। ਉੱਥੇ ਇਹਦੀ ਨਜਾਇਜ਼ ਮਾਈਨਿੰਗ, ਉੱਥੇ ਮਹਿੰਗੇ ਰੇਟ 'ਤੇ ਵੇਚੀਆਂ ਜਾਂਦੀਆਂ ਨੇ ਅਤੇ ਬਿੱਡ ਲਾ ਕੇ ਟਰੈਲੀ ਉੱਪਰ ਤੱਕ ਭਰੀ ਜਾਂਦੀ ਹੈ ਜੀ।
ਇਹ ਰਾਤ ਦੇ ਹਨੇਰੇ ਦੇ ਵਿੱਚ ਹੀ ਚੱਲਦੀਆਂ ਕਿ ਦਿਨ 'ਚ ਵੀ ਲੰਘਦੀਆਂ ਇੱਥੋਂ?
ਨਹੀਂ, ਰਾਤ ਦੇ ਹਨੇਰੇ 'ਚ ਵੀ ਚੱਲਦੀਆਂ ਨੇ ਜੀ। ਊਂ ਜਿਹੜੀਆਂ ਅੰਡਰਲੋਡ ਨੇ ਉਹ ਦਿਨ 'ਚ ਵੀ ਚੱਲਦੀਆਂ ਨੇ, ਓਵਰਲੋਡ ਜ਼ਿਆਦਾ ਰਾਤ ਨੂੰ ਚੱਲਦੀਆਂ ਨੇ।
ਇਸ ਸਬੰਧ ਦੇ ਵਿੱਚ ਕੋਈ ਪ੍ਰਸ਼ਾਸਨ ਨੂੰ ਲਿਖਤੀ ਤੌਰ ਤੇ ਜਾਂ ਕੋਈ ਕਾਰਵਾਈ ਕਰਨ ਸੰਬੰਧੀ ਕੋਈ ਕਿਹਾ ਗਿਆ?
ਹਾਂ, ਪੰਚਾਇਤ ਵੱਲੋਂ ਦਿੱਤਾ ਗਿਆ ਜੀ ਐਪਲੀਕੇਸ਼ਨ ਲੈਟਰ ਪੈਡ 'ਤੇ ਲਿਖ ਕੇ ਪੰ- ਘੱਗੇ ਥਾਣੇ ਨੂੰ ਕੱਲ੍ਹ ਹੀ ਦਿੱਤੀ ਹੈ ਜੀ। ਅੱਜ ਪਹਿਲਾਂ ਵੀ ਅਸੀਂ ਉਹਨਾਂ ਦੀ ਨੌਲੇਜ 'ਚ ਲਿਆਉਂਦੇ ਰਹੇ ਸੀ। ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਨੇ ਐਕਸੀਡੈਂਟ ਹੋਇਆ ਉਹਨਾਂ ਬਾਰੇ ਵੀ ਸਾਰੀ ਗੱਲ ਬਾਰ-ਬਾਰ ਜਾਂਦੇ ਰਹੇ ਹਾਂ ਜੀ ਅਸੀਂ ਉੱਥੇ। ਹਰ ਇੱਕ ਐਸ ਐਚ ਓ ਦੇ ਡੀ ਐਸ ਪੀ ਦੀ ਨੌਲੇਜ 'ਚ ਹੈਗੀ ਗੱਲ।
ਹੂੰ। ਤਾਂ ਕੀ ਕਾਰਵਾਈ ਹੋਈ ਫਿਰ ਉਹ ਜਦੋਂ ਡੈਥ ਹੋ ਗਈ ਤਾਂ ਉੱਤੇ ਟਰੈਕਟਰ ਟਰਾਲੀ ਤੇ ਕੋਈ ਕਾਰਵਾਈ ਕੀਤੀ ਗਈ?
ਉਹਨਾਂ 'ਤੇ ਪਰਚਾ ਦਿੱਤਾ ਗਿਆ ਜੀ, ਪਰ ਕਲੇਮ ਹਜੇ ਸਾਨੂੰ ਕੋਈ ਨਹੀਂ ਮਿਲਿਆ ਉਸ ਬਾਰੇ।
ਠੀਕ।
ਠੀਕ। ਚਲੋ, ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਈ ਜਾਵੇ ਫੋਟੋ। ਜਿਹੜਾ ਕਿਸਾਨ, ਛੋਟਾ ਕਿਸਾਨ ਸੀਗਾ ਪਿੰਡ ਦਾ, ਜਿਹੜਾ ਕਿੱਲਾ ਡੇਢ ਕਿੱਲਾ ਜ਼ਮੀਨ ਸੀਗੀ, ਕੁਝ ਜਿਹੜੀ ਜ਼ਮੀਨ ਆ ਉਹ ਠੇਕੇ ਤੇ ਲੈ ਕੇ ਅ, ਖੇਤੀ ਕਰਦਾ ਸੀਗਾ ਤੇ ਬੱਚੇ ਆ ਛੋਟੇ ਉਹਦੇ। ਅ, ਗੱਲ ਕਰਾਂਗੇ ਉਹਨਾਂ ਦੇ ਭਰਾ ਦੇ ਨਾਲ। ਹਾਂਜੀ, ਕਿਵੇਂ ਸੀਗਾ ਜੀ ਮਾਮਲਾ?
ਇਹ ਮਾਮਲਾ ਜੀ, ਇਹ ਟਰਾਲੀਆਂ ਮਿੱਟੀ ਦੀਆਂ ਧੂੜ ਤੋਂ ਨਾਲ ਲੱਗਦੇ ਪਿੰਡ ਤੋਂ ਭਰ ਕੇ ਆਉਂਦੀਆਂ ਨੇ ਜੀ, ਸਾਡੇ ਪਿੰਡ ਵਿੱਚ ਦੀ ਲੰਘਦੀਆਂ ਨੇ। ਖੇਤ ਗਿਆ ਤੀ ਜੀ ਉਹ ਮੇਰਾ ਭਾਈ। ਇਹ ਟਰਾਲੀਆਂ ਪਹਿਲਾਂ ਤਾਂ ਹੋਰ ਤੀਆਂ ਜੀ, ਹੁਣ ਇਹ ਆਪਾਂ ਨੇ ਹੋਰ ਰੋਕੀਆਂ ਨੇ ਜੀ। ਅਸੀਂ ਰੋਕਿਆ ਵੀ ਤੀ, ਐਸ ਐਚ ਓ ਨੇ ਵੀ ਰੋਕਿਆ ਤੀ ਜੀ ਵੀ ਮਿੱਟੀ ਦੀਆਂ ਟਰਾਲੀਆਂ ਭਰਨੀਆਂ ਨੇ ਗੁਰਪ੍ਰੀਤ ਨੂੰ, ਉਹਨੇ ਫਿਰ ਵੀ ਭਰੀਆਂ ਨੇ। ਸਾਨੀ ਇਹ ਟਰਾਲੀਆਂ ਰੋਕੀਆਂ ਨੇ। ਇਹੀ ਟਰਾਲੀਆਂ ਰਾਤ ਨੂੰ ਚੱਲਦੀਆਂ ਨੇ, ਦਾਰੂ ਦੇ ਰੱਜ ਕੇ ਚੱਲਦੇ ਨੇ, ਡਿੱਕ ਡੋਲੇ ਖਾਂਦੇ ਆਉਂਦੇ ਤੇ ਜੀ ਮੇਰੇ ਭਾਈ ਨੂੰ ਫੇਟ ਮਾਰ ਕੇ ਆਊਟ ਸਾਈਡ ਆ ਕੇ ਮਾਰ ਕੇ ਵਗ ਗਏ ਜੀ। ਇਹਦੇ ਵਿੱਚ ਹੁਣ ਵੀ ਦੇਸੀ ਸ਼ਰਾਬ ਪਈ ਆ ਜੀ, ਦਾਰੂ ਵੀ ਪੀਤੀ ਹੋਈ ਇਹ ਬੰਦੇ ਦੀ ਵੀ ਜੀ। ਹੁਣ ਟਰੈਟ ਇਹ ਹੋਰ ਨੇ ਜੀ, ਉਹ ਹੋਰ ਤੇ ਜੀ ਜਿਹੜੇ ਮਾਰ ਕੇ ਗਏ ਨੇ ਜੀ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਸਾਡਾ ਇਨਸਾਫ ਮਿਲਣਾ ਚਾਹੀਦਾ ਜੀ।
ਮੈਂ ਗੁਰਜੰਟ ਸਿੰਘ ਦੀ ਭੈਣ ਹਾਂ ਜੀ।
ਹਾਂਜੀ।
ਮੇਰਾ ਵੀਰਾ ਰਾਤ ਨੂੰ ਸਾਢੇ ਨੌ ਵਜੇ ਖੇਤ ਜਾ ਰਿਹਾ ਸੀ ਜੀਰੀ ਨੂੰ ਪ- ਮਤਲਬ ਕਿ ਪੱਖਾ ਵਗੈਰਾ ਚਲਾਉਣ।
ਹੂੰ
ਟਰੈਕਟਰ ਟਰਾਲੀ ਅਹ ਟਰੈਕਟਰ ਵਾਲੇ ਦੀ ਸ਼ਰਾਬ ਪੀਤੀ ਹੋਈ ਸੀ, ਫੇੜ ਮਾਰ ਕੇ ਉਹ ਸੁੱਟ ਗਿਆ।
ਹੂੰ ਹੂੰ
ਉਹਨੇ ਦੁਬਾਰਾ ਮੁੜ ਕੇ ਚੁੱਕਿਆ ਵੀ ਨਹੀਂ ਹੈਗਾ।
ਠੀਕ
ਦੇਖੋ, ਹਮਦਰਦੀ ਦੀ ਇਹ ਸਲਾਹ ਹੈ ਸਾਡੇ ਕੋਲੇ, ਜਦੋਂ ਆਪਾਂ ਕਿਸਾਨ ਆ ਸੜਕ 'ਤੇ ਸੁੱਟ ਰਹੇ ਹਾਂ, ਚੱਕਣ ਤਾਂ ਸਾਡੇ ਨਾਲ ਸਹਿਮਤ ਹੋਣ ਦੀ ਉਹਦੀ ਹਮ ਹਮਦਰਦੀ ਸੀ।
ਜੀ ਹੂੰ ਹੂੰ
ਆਪਾਂ ਖੇਤਾਂ ਦੇ ਵਿੱਚ ਕਿਸਾਨ ਜਾਂਦੇ ਹੀ ਨੇ।
ਜੀ
ਕਾਸ਼ ਸਾਡੇ ਵੀਰ ਨੂੰ ਚੁੱਕਿਆ ਜਾਂਦਾ, ਸ਼ਾਇਦ ਉਹ ਬਚ ਜਾਂਦਾ।
ਹੂੰ ਹੂੰ
ਛੋਟੇ ਛੋਟੇ ਉਹਦੇ ਦੋ ਬੱਚੇ ਨੇ, ਛੇ ਸਾਲ ਦਾ ਬੇਟਾ, ਤੇਰ੍ਹਾਂ ਚੌਦਾਂ ਸਾਲ ਦੀਆਂ ਮੇਰੀਆਂ ਭਤੀਜੀਆਂ ਨੇ।
ਹੂੰ
ਆ ਉਹਦੇ ਘਰ ਵਾਲੀ ਆ ਅਤੇ ਜ਼ਮੀਨ ਠੇਕੇ 'ਤੇ ਲੈਂਦਾ ਸੀ, ਕੰਬਾਈਨ ਸੀ, ਟਰੈਕਟਰ ਸੀ, ਸਾਰਾ ਕਿਰਾਇਆ ਕਰਦਾ ਸੀ, ਕਮਾਉਂਦਾ ਅਤੇ ਖਾਂਦਾ ਸੀ।
ਹੂੰ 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 ਹੂੰ
ਅੱਜ ਉਹਦੀ ਆ ਮਾਤਾ, ਉਹਦੇ ਬਿਨਾਂ ਉਹਦਾ ਪਰਿਵਾਰ ਗੁਜ਼ਾਰਾ ਕਿੱਥੋਂ ਕਰੂਗਾ?
ਜੀ
ਅਸੀਂ ਭੈਣ ਆ ਕੇ ਕਿੱਥੇ ਬੈਠ ਸਕਦੇ ਹਾਂ?
ਹੂੰ ਹੂੰ
ਆਪਣਾ ਸਾਰਾ ਉਹਦਾ ਅੱਡ ਦਾ ਪ੍ਰੋਗਰਾਮ ਸੀ, ਆਪਣੇ ਅਲੱਗ ਰਹਿ ਰਿਹਾ ਸੀ, ਆਪਣੇ ਮਾਤਾ ਨੂੰ ਲਈ ਬੈਠਾ ਸੀ, ਕੁ ਬੱਚਿਆਂ ਨੂੰ ਪੜ੍ਹਾ ਰਿਹਾ ਸੀ, ਜੋ ਵੀ ਉਹ ਆਪਣੇ ਸਿਰ 'ਤੇ ਮਿਹਨਤ ਕਰ ਰਿਹਾ ਸੀ।
ਹੂੰ ਹੂੰ
ਪਰ ਅਸੀਂ ਦੋ ਵਾਰ ਟਰੈਕਟਰ ਟਰਾਲੀ ਥਾਣੇ 'ਚ ਭੇਜਿਆ, ਵਾਪਸ ਆਇਆ। ਡੈਥ ਵੀ ਹੋ ਚੁੱਕੀ ਮੇਰੇ ਵੀਰ ਦੀ, ਪਰ ਉਹ ਬੰਦਾ ਜੋ ਜੇ ਸੀ ਬੀ ਵਾਲਾ ਸੀ, ਉਹਨੇ ਨਾ ਤਾਂ ਪਟਿਆਲੇ ਜਾ ਕੇ, ਨਾ ਕੋਈ ਭੋਗ 'ਤੇ, ਨਾ ਸਾਡੀ ਉਹਨੇ ਅੱਜ ਤੱਕ ਕੋਈ ਵੀ ਗੱਲ ਸਾਡੇ ਨਾਲ ਸਹਿਮਤ ਹੋ ਕੇ ਨਹੀਂ ਕੀਤੀ।
ਵੀ ਉਹਨਾਂ ਵੱਲੋਂ ਕੋਈ ਹਮਦਰਦੀ ਨਹੀਂ ਪ੍ਰਗਟਾਈ।
ਕੋਈ ਹਮਦਰਦੀ ਨਹੀਂ।
ਪਹਿਲੀ ਤਾਂ ਗੱਲ ਇਹ ਹੈ ਵੀ ਜਦੋਂ ਹਾਦਸਾ ਬੀਤ ਚੁੱਕਿਆ ਸੀਗਾ ਤਾਂ ਹਾਦਸਾ ਵਾਪਰ ਗਿਆ, ਤਾਂ ਉਸ ਤੋਂ ਬਾਅਦ ਇਨਸਾਨੀਅਤ ਤੌਰ ਤੇ ਵੀ ਫਰਜ਼ ਬਣਦਾ ਬੰਦੇ ਦਾ ਵੀ ਕੋਈ ਹਾਦਸਾ ਹੋ ਗਿਆ ਤਾਂ ਵੀ ਉਹਨੂੰ ਮ- ਮੌਕੇ ਤੇ ਚੱਕਿਆ ਜਾਵੇ, ਹਨਾ?
ਹਾਂ, ਇਨਸਾਨੀਅਤ ਤੌਰ 'ਤੇ ਸਾਡੇ ਹੈਲਪ ਦੇਣ। ਹਾਂਜੀ, ਜੇ ਉਹ ਮੌਕੇ 'ਤੇ ਚੱਕਿਆ ਜਾਂਦਾ, ਸ਼ਾਇਦ ਸਾਡਾ ਭਰਾ ਇੱਥੇ ਤੱਕ ਅੱਜ ਨਾ ਹੁੰਦਾ, ਆਪਣੇ ਪਰਿਵਾਰ 'ਚ ਬੈਠ। ਦੇਖੋ, ਉਹ ਪੁਲਿਸ ਜਾਂ ਜੋ ਵੀ ਆ, ਉਹਨਾਂ ਨੂੰ ਤਾਂ ਇਸ ਲਾਈਨ 'ਚ ਪੈ ਗਏ ਉਹ ਤਾਂ।
ਵੀ ਅਸੀਂ ਇੱਥੋਂ ਪ੍ਰਸ਼ਾਸਨ ਨੂੰ ਦੱਬਾਂਗੇ, ਇੱਥੋਂ ਸਾਡੀ ਹੋ ਗਈ ਉਹਨੂੰ ਬਚਾਉਣ ਵਾਸਤੇ ਵੀ ਅਸੀਂ ਉਸਨੂੰ ਬਚਾਉਣਾ। ਅਸੀਂ ਕੋਈ ਇੱਧਰ ਇਹ ਲਾਈਨ 'ਚ ਨਹੀਂ ਪਏ, ਸਾਨੂੰ ਬਚਾਉਣ ਤੱਕ ਸੋਚਦੇ ਰਹੇ ਅਸੀਂ ਵੀ ਮੇਰੇ ਵੀਰੇ ਨੂੰ ਜੋ ਮਰਜ਼ੀ ਜਿਵੇਂ ਮਰਜ਼ੀ ਹੋਵੇ ਅਸੀਂ ਇਹਦੀ ਜਾਨ ਬਚਾਵਾਂਗੇ, ਆਪਣੇ ਛੋਟੇ ਛੋਟੇ ਬੱਚਿਆਂ 'ਚ ਬੈਠ ਕੇ ਇਹਨਾਂ ਨੂੰ ਪਿਆਰ ਦਊਗਾ। ਅਸੀਂ ਦਸ ਪੰਦਰਾਂ ਲੱਖ ਰੁਪਈਆ ਲਾ ਚੁੱਕੇ, ਅੱਜ ਤੱਕ ਸਾਡੀ ਕੋਈ ਵੀ ਸੁਣਵਾਈ ਨਾ। ਦੁਬਾਰਾ ਫੇਰ ਇਹ ਜੇਸੀਬੀ ਵਾਲੇ ਮੁੰਡੇ ਨੇ, ਗੁਰਪ੍ਰੀਤ ਨੇ ਇਹ ਟਰਾਲੀਆਂ ਦੁਬਾਰਾ ਚਲਾਈਆਂ, ਜਿਸ ਕਰਕੇ ਇਹ ਟਰਾਲੀਆਂ ਨੂੰ ਅਸੀਂ ਰੋਕਿਆ ਗਿਆ। ਪਹਿਲਾਂ ਵਾਲਾ ਟਰੈਕਟਰ ਟਰਾਲੀ ਦੋ ਵਾਰ ਥਾਣੇ 'ਚ ਗਿਆ ਅਤੇ ਉਹਨਾਂ ਨੇ ਪ੍ਰਸ਼ਾਸਨ ਨੇ ਛੱਡਿਆ ਨਾ ਹੀ। ਤਾਂ ਦੇਖੋ ਕਿ ਸਾਡੇ ਬਿਨਾਂ ਪੁੱਛੇ ਸਮਾਣੇ ਜਾਂਦਾ। ਅਸੀਂ ਦੋਨੋਂ ਭੈਣ ਭਰਾ ਘੱਗੇ ਜਾ ਕੇ ਥਾਣੇ 'ਚ ਪੁੱਛਦੇ ਹਾਂ ਵੀ ਕੀ ਕਾਰਨ ਆ ਜੋ ਇੱਥੋਂ ਟਰੈਕਟਰ ਟਰਾਲੀ ਛੱਡਿਆ। ਸਾਨੂੰ ਕਹਿੰਦੇ ਪਟਿਆਲੇ ਜਾ ਕੇ ਜੱਜ ਦੇ ਕਾਰਵਾਈ ਕਰੋ ਅਤੇ ਉੱਥੋਂ ਪੁੱਛੋ ਵੀ ਕੀ ਬਣਦਾ। ਅਸੀਂ ਕਰ ਕੀ ਸਕਦੇ? ਇੱਕ ਤਾਂ ਸਾਡਾ ਮੇਰਾ ਭਰਾ ਦੀ ਡੈਥ ਹੋ ਗਈ, ਬੁੜੀ ਮਾਂ ਏ, ਬਹੂ ਉਹ ਉਤਰੀ ਪਈ ਆ, ਸਾਡੇ ਵਿੱਚ ਜਾਨ ਕਿੱਥੋਂ ਆ? ਅਸੀਂ ਉਹ ਵੀਰ ਦੀ ਅਸੀਂ ਲੋਕਾਂ ਨਾਲ ਲੜਾਈਆਂ ਲੜੀਏ। ਜੋ ਚਲੋ ਪਿੰਡ ਆ ਸਾਡੀ ਮਦਦ ਕਰ ਰਿਹਾ, ਅੱਜ ਵੀ ਸਾਡੇ ਨਾਲ ਨੇ ਸਾਰੇ, ਪਰ ਜਿਹੜੀ ਸਾਡੀ ਜਾਨ ਨੂੰ ਦੁੱਖ ਆ, ਬੁੱਢੀ ਮਾਂ ਨੂੰ ਆ, ਇਹਦੇ ਬੱਚਿਆਂ ਨੂੰ ਆ। ਆਪਣਾ ਪਿਤਾ ਮੰਗਦੀਆਂ ਨੇ ਕੁੜੀਆਂ, ਡੈਡੀ ਦਿਓ। ਅੱਜ ਅਸੀਂ ਵਕਤ ਲੰਘਾ ਰਹੇ ਹਾਂ। ਅਸੀਂ ਵੀ ਜੀ ਦੇਖੋ ਕਿੰਨਾ ਕੁ ਚਿਰ ਲੰਘਾਵਾਂਗੇ। ਸਮਾਂ ਤਾਂ ਇਹਨਾਂ ਦੇ ਕਾਰੋਬਾਰ ਨੇ ਲੰਘਾਉਣਾ। ਸਾਡੇ ਵੱਲੋਂ ਇਹ ਆ ਜਿੰਨੀ ਹੋ ਸਕਦੀ ਆ ਇਹਨਾਂ ਦੀ ਮਦਦ ਕੀਤੀ ਜਾਵੇ, ਵੱਡੀ ਗੁੱਡੀ ਨੂੰ ਨੌਕਰੀ ਦੇ ਦਿੱਤੀ ਜਾਵੇ, ਇਹ ਆਪਣਾ ਕਾਰੋਬਾਰ ਚਲਾਵੇ, ਆਪਣੇ ਭੈਣ ਭਾਈਆਂ ਨੂੰ ਲਵੇ ਲਾਵੇ। ਦੇਖੋ ਸਾਡਾ ਬ੍ਰਦਰ ਬਿਲਕੁਲ ਛੋਟੀ ਏਜ ਦਾ, ਉਨਤਾਲੀ ਸਾਲ ਦੀ ਉਮਰ ਆ।
ਕੱਢੀ ਹੋਈ ਆ ਮਿੱਟੀ ਦੀ ਤਾਂ ਭਰ ਕੇ ਜਿਹੜਾ ਇਹ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਆ ਜਿਹੜਾ ਇਹ ਟਰਾਲੀਆਂ ਦੀਆਂ ਲਾਈਨਾਂ ਰਾਤ ਨੂੰ ਦੇਖੀਆਂ ਜਾਂਦੀਆਂ ਵਾ, ਰੋਡਾਂ 'ਤੇ ਚੱਲ ਰਹੀਆਂ ਇਹ। ਅਤੇ ਇਹ ਇਹ ਬੱਚਾ ਜਿਹੜਾ ਬੱਚਾ ਕੁਛ ਕਹਿਣਾ ਚਾਹੁੰਦੇ ਤੁਸੀਂ?
ਹੈਲੋ, ਮੈਂ ਜੀ ਜਰ- ਸਾਡੇ ਪਾਪਾ ਜਾ ਰਹੇ ਸੀ, ਤੁਸੀਂ ਚੱਤ ਨਹੀਂ ਤਰਤੇ ਸੀ, ਤੁਹਾਨੂੰ ਪਤਾ ਨਹੀਂ ਸੀ? ਅੱਜ ਸਾਡੇ ਚੱਤ ਪਾਪਾ ਚੱਤ ਲੈਂਦੇ, ਬਾਅਦ ਚ ਨਹੀਂ ਜਾਂਦੇ। ਜੇ ਤੁਹਾਡੇ ਪਾਪਾ ਮੁੱਕ ਜਾਂਦੇ, ਤੁਹਾਨੂੰ ਜਿੰਨਾ ਦੋਸ ਲੱਗਦਾ, ਤੁਸੀਂ ਨਾ ਤਾਂ ਦੋ ਲੱਖ ਦੇ ਚਾਰ ਲੱਖ ਦੋ ਦਿੰਦੇ ਜਾਣੇ ਦਿੰਦੇ ਜਾਣੇ, ਪੰਜ ਲੱਖ ਦੇ ਜੰਮੇ ਜਾਂਦੇ ਤੁਸੀਂ ਨਾਲੇ।
ਵੀਰ ਜੀ, ਇਹ ਨਜਾਇਜ਼ ਚੱਲ ਰਹੀਆਂ ਨੇ ਟਰਾਲੀਆਂ ਜਿੰਨੀਆਂ ਵੀ, ਅਸੀਂ ਪਹਿਲਾਂ ਵੀ ਰੋਕ ਚੁੱਕੇ ਹਾਂ, ਫਿਰ ਵੀ ਵਿੱਚ ਲੋਕ ਇਹ ਗੱਲ ਕਹਿੰਦੇ ਨੇ ਵੀ ਪ੍ਰਸ਼ਾਸਨ ਮਿਲਿਆ ਹੋਇਆ, ਤਾਂ ਕਰਕੇ ਟਰਾਲੀਆਂ ਚੱਲ ਰਹੀਆਂ ਨੇ।
ਜੀ
ਅਸੀਂ ਇਹ ਰਾਤ ਨੂੰ ਚੱਲਦੀਆਂ ਨੇ। ਦੇਖੋ ਪਰਿਵਾਰ ਉੱਜੜ ਗਿਆ, ਬੱਚਾ ਛੋਟਾ ਜਿਹਾ ਤੁਹਾਡੇ ਸਾਹਮਣੇ। ਇਹਨਾਂ ਨੂੰ ਵੱਧ ਤੋਂ ਵੱਧ ਇਨਸਾਫ ਮਿਲਣਾ ਚਾਹੀਦਾ, ਬੜੀ ਲੜਕੀ ਨੂੰ ਜਾਂ ਤਾਂ ਨੌਕਰੀ ਮਿਲਣੀ ਚਾਹੀਦੀ ਹੈ ਅਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ।
ਤਾਂ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਜਾਇਬ ਸਿੰਘ ਹੈ ਜੀ, ਮੈਂ ਕਿਸਾਨ ਯੂਨੀਅਨ ਦਾ ਪਿੰਡ ਕਾਈ ਦਾ ਪ੍ਰਧਾਨ ਹਾਂ ਜੀ।
ਜੀ।
ਦੇਖੋ ਜੀ, ਜਿਹੜੀ ਇਹ ਹਾਦਸਾ ਵਾਪਰਿਆ, ਪਿਛਲੇ ਮਹੀਨੇ 'ਚ ਵਾਪਰਿਆ ਹਾਦਸਾ, ਤਰੀਕ ਦਾ ਮੈਨੂੰ ਪਤਾ ਨਹੀਂ ਇਹਨਾਂ ਨੂੰ, ਤੀਹ ਤਰੀਕ ਨੂੰ ਹਾਦਸਾ ਵਾਪਰਿਆ ਇਹ।
ਜੀ।
ਤੇ ਇੱਥੋਂ ਦੀ ਉਹ ਵੀ ਚੱਲਦੇ, ਟਰਾਲੇ ਵੀ ਚੱਲਦੇ ਸੀ ਤੇ ਇਹ ਟਰਾਲੀਆਂ ਵੀ ਚੱਲਦੀਆਂ ਸੀ।
ਜੀ।
ਹੋਰ ਛੋਟੀਆਂ ਜਿਹੜੀਆਂ ਟਰਾਲੀਆਂ ਬਿੱਡ ਬਿੱਡ 'ਚ ਥੱਲੇ ਥੱਲੇ ਭਰ ਕੇ ਉਹ ਵੀ ਚੱਲਦੀਆਂ ਸੀ। ਸਾਡਾ ਮੁੰਡਾ ਇਹ ਸਾਡੇ ਨਗਰ ਦਾ ਗੁਰਜੰਟ ਸਿੰਘ, ਸਾਡੇ ਹੀ ਸਮਝੋ ਵੀ ਸਾਡਾ ਮੁੰਡਾ ਇਹ ਖੇਤੋਂ ਆਪਣਾ ਕੋਈ ਕੰਮ ਗਿਆ ਸੀ, ਆ ਰਿਹਾ ਸੀ। ਉਹਨਾਂ ਦੀ ਸ਼ਰਾਬ ਵੀ ਪੀਤੀ ਹੋਈ ਸੀ ਉਸ ਬੰਦਿਆਂ ਦੀ, ਜਿਹੜੇ ਉਹ ਟਰਾਲੀ ਵਾਲੇ ਤੇ ਜਿਹੜੇ ਟਰਾਲੀ ਲੈ ਕੇ ਜਾ ਰਹੇ ਤੇ ਦੋ ਤਿੰਨ ਟਰਾਲੀਆਂ ਲਗਾਤਾਰ ਇਹ ਚੱਲਦੀਆਂ ਤੀਆਂ।
ਜਿਹੜੇ ਜਿਹੜੇ ਟਰਾਲੀ ਲੈ ਕੇ ਜਾ ਰਹੇ ਸੀ, ਜੀ।
ਉਹਨਾਂ ਨੇ ਇਹ ਆਉਂਦਾ ਮਤਲਬ ਬੇਤਾਲਾ ਵਜਨ ਪਾਉਂਦੇ ਨੇ, ਇਹ ਬੇਤਾਲਾ ਵਜਨ ਪਾਇਆ ਹੋਇਆ ਤੀ। ਟਰੈਕਟਰ ਪਤਾ ਨਹੀਂ ਖੜਾ ਹੋਇਆ ਕੀ ਹੋਇਆ, ਉੱਥੇ ਕੋਈ ਨਹੀਂ ਸੀ, ਇਹਨਾਂ ਨੇ ਆਪਣੀ ਚਪੇਟ 'ਚ ਲੈ ਲਿਆ।
ਜੀ।
ਚਪੇਟ 'ਚ ਲੈ ਕੇ ਉਹ ਇੱਕ ਪਾਸੇ ਡਿੱਗਿਆ, ਟਰਾਲੀਆਂ ਲੈ ਗਏ ਦਵਲ ਕੇ। ਉਹ ਘੰਟਾ ਲੰਘਿਆ, ਪਤਾ ਨਹੀਂ ਦੋ ਘੰਟੇ ਲੰਘੇ, ਕਿੰਨਾ ਟਾਈਮ ਲੰਘਿਆ। ਕੋਈ ਸਾਡੇ ਪਿੰਡ ਦਾ ਮੁੰਡਾ ਆਇਆ, ਉਸ ਨੇ ਸੁਨੇਹਾ ਲਾਇਆ। ਇੱਕ ਮੈਨੂੰ ਲੱਗਦਾ ਘੱਗੇ ਤੋਂ ਵੀ ਸਾਡੇ ਪਿੰਡ ਦਾ ਮੁੰਡਾ ਆਉਂਦਾ ਸੀ, ਉਹ ਖੜਿਆ, ਉਹਨੇ ਫੋਨ ਫਾਨ ਕਰੇ, ਦੋ ਇਹ ਮੁੰਡਿਆਂ ਨੇ ਸੁਨੇਹੇ ਲਾਏ, ਫਟਾਫਟ ਗਏ। ਚਲੋ ਚੱਕਿਆ। ਉਦੋਂ ਤੱਕ ਤੁਸੀਂ ਦੇਖ ਲਓ ਵੀ ਘੰਟਾ ਬੰਦਾ ਐਕਸੀਡੈਂਟ ਵਾਲਾ ਪਿਆ ਰਹੇ, ਉਹਦੇ ਕੰਨਾਂ 'ਚੋਂ ਵੀ ਉਹਦੇ ਸਾਰੇ ਲਹੂ ਲਹੂ ਆਇਆ, ਮਤਲਬ ਖੂਨ ਆਇਆ। ਉਦੋਂ ਬਾਅਦ ਜੀ ਚੱਕ ਕੇ ਲੈ ਗਏ ਪਟਿਆਲੇ, ਰਿਹਾ ਉਹ ਛੱਬੀ ਦਿਨ, ਪੰਦਰਾਂ ਲੱਖ ਰੁਪਈਆ ਲੱਗ ਗਿਆ ਉਹ 'ਤੇ। ਪਰ ਜਿਹੜਿਆਂ ਦੀ ਉਹ ਟਰਾਲੀ ਤੀ
ਜੀ,
ਉਹਨਾਂ ਨੇ ਇੱਕ ਦੋ ਵਾਰੀ ਆਏ ਨੇ, ਉਹ ਕਹਿੰਦੇ ਸੀ ਵੀ ਦੋ ਲੱਖ ਰੁਪਈਆ ਲੈ ਲਓ, ਸਾਡੇ ਲਵੇ ਤਾਂ, ਅਸੀਂ ਤਾਂ ਗਰੀਬ ਹਾਂ, ਸਾਡੇ ਲਵੇ ਤਾਂ ਹੈ ਨਹੀਂ। ਚਲੋ ਜੀ ਥਾਣੇ 'ਚ ਵੀ ਗਈ ਟਰਾਲੀ, ਰੱਬ ਜਾਣਦਾ ਹੁਣ ਥਾਣੇ ਵਾਲਿਆਂ ਨੇ ਕੀ ਕਰਿਆ ਕੀ ਨਾ ਕਰਿਆ, ਉਸ ਬਾਰੇ ਸਾਨੂੰ ਪਤਾ ਨਹੀਂ। ਪਰ ਉਹ ਅਸੀਂ ਉਹ ਫੇਰ ਵੀ ਬੁਲਾਏ। ਜਿਹੜਾ ਜੇ ਵੀ ਸੀ ਵਾਲਾ ਇਹ ਮੁੰਡਾ
ਜੀ,
ਇਹ ਇਹਨੂੰ ਇਹ ਐਸ ਐਚ ਓ ਦੇ ਸਾਹਮਣੇ, ਐਸ ਐਚ ਓ ਪਹਿਲਾਂ ਦਰਸ਼ਨ ਸਿੰਘ ਤੀ, ਹੁਣ ਉਹਦੀ ਬਦਲੀ ਹੋ ਗਈ, ਹੁਣ ਉਰੇ ਨਵਾਂ ਆ ਗਿਆ। ਉਸ ਦੇ ਸਾਹਮਣੇ ਉਹ ਉੱਥੇ ਉਹਨੇ ਕਿਹਾ ਐਸ ਐਚ ਓ ਨੇ ਵੀ ਜੇ ਇਹ ਟਰਾਲੀਆਂ ਤੇਰੀਆਂ ਹਰਿਆਣੇ ਵਾਲੀਆਂ ਆ ਗਈਆਂ, ਨਾਲੇ ਤੇਰੀ ਜੇ ਵੀ ਸੀ ਅੰਦਰ ਕਰੂੰਗਾ ਅਤੇ ਨਾਲੇ ਟਰਾਲੀਆਂ ਅੰਦਰ ਕਰੂੰਗਾ, ਇਹ ਨਹੀਂ ਚੱਲਣੀਆਂ ਚਾਹੀਦੀਆਂ। ਪਰ ਇਸ ਮੁੰਡੇ ਨੇ ਰੱਬ ਜਾਣਦਾ ਵੀ ਕੀ ਉਹਦੀ ਲਿੰਕ ਨੇ, ਕੀ ਉਹਨੇ ਨਾ ਪਰਵਾਹ ਕਰਦੇ ਹੋਏ ਜੇ ਵੀ ਸੀ ਵਾਲੇ ਨੇ ਟਰਾਲੀਆਂ ਫੇਰ ਮੰਗਾਉਣੀਆਂ ਸ਼ੁਰੂ ਕਰਤੀਆਂ। ਪਰ ਇਹ ਟਰਾਲੀਆਂ ਉਰੇ ਦੀਆਂ ਨੇ, ਇਹਨਾਂ ਦਾ ਕਸੂਰ ਕੋਈ ਨਹੀਂ ਇਹ ਟਰੈਕਟਰ ਵਾਲਿਆਂ ਦਾ ਇਸ ਮੌਕੇ। ਠੀਕ ਹੈ, ਸਾਡੇ ਪਰਿਵਾਰ ਨੂੰ ਇਹਨੂੰ ਦੁੱਖ ਤੀ, ਬਹੁਤ ਜ਼ਿਆਦਾ ਦੁੱਖ ਤੀ। ਇਹਨਾਂ ਨੂੰ ਐਂ ਹੋ ਗਿਆ ਵੀ ਇਹ ਵੱਡੀਆਂ ਟਰਾਲੀਆਂ ਨੇ ਸਾਡਾ ਨੁਕਸਾਨ ਕਰਿਆ, ਸਾਡਾ ਭਾਈ ਪੁੱਤ ਚਲਿਆ ਗਿਆ, ਵੀ ਉਹਦੇ ਕਾਰਨ ਇਹ ਟਰਾਲੀਆਂ ਘੇਰ ਲਈਆਂ, ਵੀ ਤਾਂ ਫੇਰ ਚੱਲ ਪਈਆਂ, ਫੇਰ ਲੱਤੜਨਗੀਆਂ ਹੋਰ ਕਿਸੇ ਨੂੰ। ਉਹੀ ਜਦ ਇਹਨਾਂ ਨੇ ਘੇਰੇ, ਉਹਨਾਂ ਦੇ ਦਾਰੂ ਦੂਰੂ ਵੀ ਸ਼ਾਇਦ ਨਿਕਲੀ ਆ ਕੋਈ।
ਨਹੀਂ, ਜਿਹੜੀ ਗੱਲ ਕਸੂਰ ਦੀ ਕਰਦੇ ਹਾਂ ਆਪਾਂ, ਉਹ ਚੀਜ਼ ਤਾਂ ਮੰਨਦੇ ਹਾਂ, ਪਰ ਓਵਰਲੋਡ ਤਾਂ ਟਰਾਲੀਆਂ ਇਹ ਵੀ ਉਸੇ ਤਰ੍ਹਾਂ ਹੀ ਚੱਲ ਰਹੀਆਂ ਨਾ, ਹਾਦਸਾ ਤਾਂ ਇਹਨਾਂ ਨਾਲ ਵੀ ਵਾਪਰ ਸਕਦਾ।
ਸਾਰਾ ਕੁਝ ਦੱਸਦਾ ਜੀ ਇਹ, ਪਰ ਉਹੀ ਗੱਲ ਕਰਕੇ ਹੀ ਘੇਰੀਆਂ ਇਹ ਵੀ ਓਵਰਲੋਡ ਨੇ।
ਓਵਰਲੋਡ ਕਰਕੇ ਇਹ ਖੜੇ ਟਰੈਕਟਰ ਆਉਂਦੇ ਨੇ ਵੀ ਕਿਸੇ ਨੂੰ ਹੋਰ ਵੀ ਲਪੇਟ 'ਚ ਲੈ ਸਕਦੀਆਂ ਨੇ ਇਹ। ਇਸ ਕਰਕੇ ਅਸੀਂ ਤਾਂ ਵੀ ਇਹੀ ਮੰਗ ਕਰਦੇ ਹਾਂ ਵੀ ਨਾ ਤਾਂ ਸਾਡੀ ਕੋਈ ਪ੍ਰਸ਼ਾਸਨ ਨੇ ਚੱਜ ਨਾਲ ਸੁਣੀ, ਨਾ ਉਹ ਬੰਦੇ ਸੁਣੇ, ਨਾ ਇਹ ਇਹ ਜਿਹੜਾ ਇਹ ਮੁੰਡਾ ਤੀ ਜੇ ਵੀ ਸੀ ਵਾਲਾ ਗੁਰਪ੍ਰੀਤ ਧੂੜ ਦਾ, ਇਹ ਬਹੁਤ ਦੋ ਵਾਰੀ ਸਾਨੂੰ ਪਰਸੋਂ ਵੀ ਟਾਈਮ ਚੌਥੇ ਟਾਈਮ ਦੇ ਕੇ ਗਿਆ ਵੀ ਮੈਂ ਆਉਂਗਾ। ਹੁਣ ਕੱਲ੍ਹ ਕਹਿੰਦਾ ਵੀ ਮੈਂ ਨਹੀਂ ਆਉਂਦਾ ਹੈਗਾ, ਮੈਂ ਨਹੀਂ ਆਉਂਦਾ ਹੈਗਾ, ਮੇਰਾ ਤਾਂ ਕੋਈ ਕੰਮ ਹੀ ਨਹੀਂ ਹੈਗਾ। ਐਂ ਵੀ ਸ਼ਰਾਰਤ ਕਰਦੇ ਨੇ ਇਹ ਵੀ ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਜਾਂ ਤਾਂ ਕੋਈ ਇਸ ਬੱਚੀ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਗੁਰਜੰਟ ਸਿੰਘ ਦੀ ਬੱਚੀ ਨੂੰ, ਅਤੇ ਜਾਂ ਉਹਨਾਂ 'ਚੋਂ ਕੋਈ ਕਲੇਮ ਦਾ ਵਗੈਰਾ।
ਜੀ,
ਸਰਕਾਰ ਅੱਗੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਾਂ ਕਲੇਮ ਉਹਨੂੰ ਮਿਲੇ ਪੂਰੇ ਜ਼ੋਰ ਸ਼ੋਰ ਨਾਲ, ਵੱਡਾ ਕਲੇਮ ਮਿਲੇ, ਜਿਵੇਂ ਉਹਨਾਂ ਨੇ ਪਰਚਾ ਕਰਤਾ ਹੁਣ। ਸਾਡੀ ਤਾਂ ਇਹ ਮੰਗ ਹੈ ਜੀ।
ਚਲੋ, ਪਿੰਡ ਵਾਸੀਆਂ ਦੀ, ਪਰਿਵਾਰ ਦੀ, ਸਾਰੇ ਨਗਰ ਦੀ ਮੰਗ ਹੈ ਕਿ ਜਿਹੜਾ ਬੱਚਿਆਂ ਦੇ ਸਿਰ ਤੋਂ ਸਾਇਆ ਉੱਠ ਚੁੱਕਿਆ, ਤਾਂ ਉਹਦਾ ਕਰਕੇ ਬੱਚਿਆਂ ਨੂੰ ਆ ਜਿਹੜਾ ਅੱਗੇ ਸਰਕਾਰ ਵੱਲੋਂ ਕੋਈ ਮੁਆਵਜ਼ਾ ਜਾਂ ਕੋਈ ਨੌਕਰੀ ਵਗੈਰਾ ਦਿੱਤੀ ਜਾਵੇ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਫਿਰ ਜਿਹੜੀਆਂ ਤਸਵੀਰਾਂ ਇਹ ਦਿਖਾ ਦਿੱਤੀਆਂ ਜਾਣ ਵੀ ਟਰਾਲੀਆਂ ਜਿਹੜੀਆਂ ਇਹ ਬਹੁਤ ਓਵਰਲੋਡ ਜਿਹੜੀਆਂ ਚਲਾਈਆਂ ਜਾਂਦੀਆਂ। ਬਜ਼ੁਰਗੋ, ਇੱਕ ਮਿੰਟ ਦਿਖਾਇਓ ਥੋੜ੍ਹਾ। ਜਿਹੜੀ ਇੱਕ ਉਹ ਟਰਾਲੀ ਜਿਹੜੀ ਪਿੱਛੇ ਵੀ ਰੋਕੀ ਹੋਈ ਆ, ਉਹ ਵੀ ਓਵਰਲੋਡ ਟਰਾਲੀ ਚੱਲ ਰਹੀ ਸੀਗੀ। ਇਸ ਤਰ੍ਹਾਂ ਕਰਕੇ ਜਿਹੜੀਆਂ ਪਿੰਡ ਵਾਲੇ ਇਲਾਕਾ ਵਾਸੀਆਂ ਵੱਲੋਂ, ਸਾਰੇ ਪਿੰਡ ਦੇ ਨਗਰ ਵੱਲੋਂ ਜਿਹੜੀਆਂ ਇਕੱਠੇ ਹੋ ਕੇ ਟਰਾਲੀਆਂ ਜਿਹੜੀਆਂ ਰੋਕੀਆਂ ਗਈਆਂ ਅਤੇ ਘੱਗਾ ਥਾਣੇ ਦੇ ਵਿੱਚ ਆ ਜਿਹੜਾ ਪੁਲਿਸ ਨੂੰ ਦਰਖਾਸਤ ਵੀ ਦਿੱਤੀ ਗਈ ਆ ਇਹਨਾਂ 'ਤੇ ਕਾਰਵਾਈ ਕਰਨ ਸੰਬੰਧੀ।